ਛੇਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ Guru Hargobind Sahib Ji, ਜਿਹੜੇ ਆਪਣੇ ਸਿੱਖਾਂ ਨੂੰ ਭਗਤੀ ਦਾ, ਬ੍ਰਹਮ ਗਿਆਨ ਦਾ ਉਪਦੇਸ਼ ਦਿੰਦੇ ਨੇ, ਉਸ ਕਥਾ ਨੂੰ ਅਸੀਂ ਸਾਰੇ ਸਰਵਣ ਕਰੀਏ। ਸਾਧ ਸੰਗਤ ਜੀ, ਆਪਣੀ ਸੁਰਤੀ ਨੂੰ ਗੁਰੂ ਮਹਾਰਾਜ ਜੀ ਦੇ ਚਰਨਾਂ ਵਿੱਚ ਜੋੜੀਏ ਤੇ ਧਿਆਨ ਨਾਲ ਇਹ ਕਥਾ ਸਰਵਣ ਕਰੀਏ ਜੀ। ਸਾਧ ਸੰਗਤ ਜੀ, ਜੌਨਪੁਰ ਹਿੰਦੁਸਤਾਨ ਦੇ ਪੁਰਾਣੇ ਸ਼ਹਿਰਾਂ ਦੇ ਵਿੱਚ ਪ੍ਰਸਿੱਧ ਆ। ਉਸ ਜੌਨਪੁਰ ਸ਼ਹਿਰ ਦੇ ਵਿੱਚ ਇੱਕ ਸਿੱਖ ਰਹਿੰਦਾ ਸੀ, ਉਸ ਦਾ ਨਾਮ ਭਾਈ ਜੱਟੂ ਤਪਾ ਸੀਗਾ। ਉਹ ਸਿੱਖ ਨਾਮ ਬਹੁਤ ਪ੍ਰਸਿੱਧ ਸੀ ਉਹਦਾ ਜੱਟੂ ਤਪਾ ਕਰਕੇ। ਗੁਰੂ ਹਰਗੋਬਿੰਦ ਸਾਹਿਬ ਜੀ ਦੇ ਉਹ ਦਰਸ਼ਨ ਕਰਨ ਲਈ ਉਹ ਜੱਟੂ ਤਪਾ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਆਇਆ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਦਰਸ਼ਨ ਕਰਦਾ ਹੈ। ਦੋਵੇਂ ਹੱਥ ਜੋੜ ਕੇ ਉਹਨੇ ਮਹਾਰਾਜ ਜੀ ਦੇ ਚਰਨਾਂ ਤੇ ਮੱਥਾ ਟੇਕਿਆ ਤੇ ਗੁਰੂ ਸਾਹਿਬ ਜੀ ਦੇ ਚਰਨਾਂ ਤੇ ਅਰਦਾਸ ਬੇਨਤੀ ਕੀਤੀ। ਕਹਿਣ ਲੱਗਾ, ਮਹਾਰਾਜ ਸੱਚੇ ਪਾਤਸ਼ਾਹ ਜੀਓ, ਆਪ ਜੀ ਦਾ ਬਹੁਤ ਜਸ ਸੁਣਿਆ ਹੈ, ਆਪ ਜੀ ਦੀ ਬਹੁਤ ਮਹਿਮਾ ਸੁਣੀ ਹੈ, ਆਪ ਜੀ ਨੇ ਲੱਖਾਂ ਪਾਪੀਆਂ ਦੇ ਪਾਪ ਦੂਰ ਕੀਤੇ ਹਨ ਤੇ ਉਹਨਾਂ ਦੀ ਮਾੜੀ ਮੱਤ, ਖੋਟੀ ਮੱਤ ਦੂਰ ਕੀਤੀ ਜੇ। ਹੇ ਕਿਰਪਾ ਨਿਦਾਨ ਸਤਿਗੁਰ ਜੀ, ਮੈਂ ਵੀ ਆਪ ਜੀ ਦੀ ਸ਼ਰਨ ਵਿੱਚ ਪਿਆ ਹਾਂ। ਮਹਾਰਾਜ ਜੀ, ਮੇਰੇ ਤੇ ਵੀ ਕਿਰਪਾ ਕਰੋ। ਜਿਵੇਂ ਆਪ ਜੀ ਨੇ ਲੱਖਾਂ ਲੋਕਾਂ ਨੂੰ ਉਪਦੇਸ਼ ਦਿੱਤਾ, ਮੈਨੂੰ ਵੀ ਉਪਦੇਸ਼ ਦਿਓ, ਜਿਸ ਉਪਦੇਸ਼ ਦੇ ਨਾਲ ਮੇਰਾ ਕਲਿਆਣ ਹੋ ਜਾਵੇ, ਜਿਹਦੇ ਨਾਲ ਮੇਰੀ ਰੂਹ ਦਾ, ਮੇਰੀ ਆਤਮਾ ਦਾ ਭਲਾ ਹੋ ਜਾਵੇ। ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਜੱਟੂ ਤਪੇ ਦੀ ਬੇਨਤੀ ਸੁਣ ਕੇ ਗੁਰੂ ਮਹਾਰਾਜ ਜੀ ਨੇ ਬਚਨ ਕੀਤਾ। ਮਹਾਰਾਜ ਜੀ ਕਹਿੰਦੇ, ਭਾਈ ਸ਼ਾਂਤ ਕੀ ਤਪ ਕਰਿਆ ਕਰ। ਸਾਧ ਸੰਗਤ ਜੀ, ਤਿੰਨ ਤਰ੍ਹਾਂ ਦਾ ਤਪ ਹੁੰਦਾ, ਤਾਮਸੀ ਤਪ, ਰਾਜਸੀ ਤਪ ਤੇ ਸਾਤਕੀ ਤਪ। ਜਿਹੜਾ ਤਾਮਸੀ ਤਪ ਹੈ, ਉਹ ਤਪ ਦੇ ਵਿੱਚ ਲੋਕੀ ਆਪਣੇ ਸਰੀਰ ਨੂੰ ਕਸ਼ਟ ਦਿੰਦੇ ਨੇ, ਭੁੱਖੇ ਰਹਿ ਕੇ ਭਗਤੀ ਕਰਦੇ ਨੇ, ਪੇੜਾਂ ਤੇ ਪੁੱਠੇ ਲਟਕ ਕੇ ਭਗਤੀ ਕਰਦੇ ਨੇ, ਗਰਮੀ ਦੇ ਵਿੱਚ ਅੱਗ ਪਰ ਬਹਿ ਕੇ ਭਗਤੀ ਕਰਦੇ ਨੇ ਤੇ ਸਰਦੀਆਂ ਵਿੱਚ ਠੰਡ ਵਿੱਚ ਬਹਿ ਕੇ ਭਗਤੀ ਕਰਦੇ ਨੇ। ਪਿਛਲੇ ਗੁਰੂ ਨਾਨਕ ਸਾਹਿਬ ਜੀ ਨੇ ਉਪਦੇਸ਼ ਦਿੱਤਾ ਸੀ ਸਿੱਖਾਂ ਨੂੰ ਕਿ ਤਾਮਸੀ ਤਪ ਹੈ ਜਿਹੜਾ, ਇਹਦੇ ਵਿੱਚ ਮਿਹਨਤ ਜ਼ਿਆਦਾ ਹੈ ਤੇ ਫਲ ਥੋੜ੍ਹਾ ਹੈ, ਇਸ ਲਈ ਇਹ ਤਪ ਕਰਨ ਦੀ ਸਿੱਖਾਂ ਨੂੰ ਲੋੜ ਨਹੀਂ। ਜਿਹੜਾ ਹੁਣ ਰਾਜਸੀ ਤਪ ਹੈ, ਇਹ ਤਪ ਰਿੱਧੀਆਂ ਸਿੱਧੀਆਂ ਸ਼ਕਤੀਆਂ ਹੋਰ ਦੇਵਤਿਆਂ ਨੂੰ ਪ੍ਰਸੰਨ ਕਰਨ ਲਈ ਕੀਤਾ ਜਾਂਦਾ ਹੈ। ਤੇ ਸਾਤਕੀ ਤਪ ਉਹ ਵੇ ਜਿਹੜਾ ਪਰਮੇਸ਼ਰ ਦੀ ਪ੍ਰਾਪਤੀ ਲਈ ਕੀਤਾ ਜਾਂਦਾ ਹੈ। ਤਾਂ ਗੁਰੂ ਘਰ ਦੇ ਵਿੱਚ ਸਾਤਕੀ ਤਪ ਹੈ। ਜੱਟੂ ਤਪਾ ਤੂੰ ਸਾਤਕੀ ਤਪ ਕਰਿਆ ਕਰ। ਤੇ ਸਾਤਕੀ ਤਪ ਕੀ ਹੈ? ਸਾਤਕੀ ਤਪ ਹੈ ਸਤਨਾਮ ਸ਼੍ਰੀ ਵਾਹਿਗੁਰੂ ਜੀ ਦਾ ਜਾਪ ਕਰਨਾ। ਵਾਹਿਗੁਰੂ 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 ਜਪਿਆ ਕਰੋ। ਮਨ ਦੀਆਂ ਬਿਰਤੀਆਂ ਨੂੰ ਤੇ ਆਪਣੀਆਂ ਇੰਦਰੀਆਂ ਨੂੰ ਰੋਕ ਕੇ ਪਰਾਇਆ ਰੂਪ ਦੇਖਣ ਤੋਂ, ਪਰਾਈ ਨਿੰਦਾ ਸੁਣਨ ਤੋਂ, ਪਰਾਏ ਪੈਸੇ, ਮਾੜੇ ਧਨ ਪਦਾਰਥ ਦੇਖਣ ਤੋਂ ਆਪਣੇ ਆਪ ਨੂੰ ਕੰਟਰੋਲ ਕਰਨਾ, ਆਪਣੀਆਂ ਇੰਦਰੀਆਂ ਨੂੰ, ਅੱਖਾਂ ਨੂੰ, ਕੰਨਾਂ ਨੂੰ ਵਾਸ਼ਨਾਵਾਂ ਤੋਂ ਰੋਕਣਾ ਹੈ। ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਬਚਨ ਕੀਤਾ ਵੀ ਭਾਈ ਸਾਂਤਕੀ ਤਪ ਕਰਿਆ ਕਰ, ਉਦੋਂ ਜੱਟੂ ਤਪੇ ਨੇ ਗੁਰੂ ਮਹਾਰਾਜ ਜੀ ਨੂੰ ਬਚਨ ਕੀਤਾ, ਹੇ ਗੁਰੂ ਜੀ ਮਹਾਰਾਜ ਜੀ, ਕੁਝ ਸਿਆਣੇ ਮਹਾਂਪੁਰਸ਼ ਕਹਿੰਦੇ ਹਨ ਕਿ ਉਹ ਵੀ ਗਿਆਨ ਤੋਂ ਬਿਨਾਂ ਮੁਕਤੀ ਨਹੀਂ ਹੋਣੀ। ਐਸਾ ਸ਼ਾਸਤਰਾਂ ਵਿੱਚ ਲਿਖਿਆ ਹੈ ਕਿ ਗਿਆਨ ਤੋਂ ਬਿਨਾਂ ਮੁਕਤੀ ਨਹੀਂ ਹੋਣੀ ਕਿਸੇ ਦੀ, ਤੇ ਵੇਦ ਵੀ ਇਸ ਗੱਲ ਦਾ ਪ੍ਰਮਾਣ ਦਿੰਦੇ ਨੇ ਕਿ ਬਿਨਾਂ ਗਿਆਨ ਤੋਂ ਮੁਕਤੀ ਨਹੀਂ ਹੋਣੀ। ਭਾਈ ਜੱਟੂ ਤਪੇ ਦੀ ਬੇਨਤੀ ਸੁਣ ਕੇ ਛੇਵੇਂ ਪਾਤਸ਼ਾਹ ਕਹਿੰਦੇ, ਭਾਈ ਇਸ ਤਰ੍ਹਾਂ ਸਮਝੋ। ਮਹਾਰਾਜ ਜੀ ਕਹਿੰਦੇ ਕਿ ਜਿਹੜਾ ਜਗਿਆਸੂ ਹੈ, ਜਿਹੜਾ ਚਾਹੁੰਦਾ ਵੀ ਮੇਰੀ ਮੁਕਤੀ ਹੋਵੇ। ਸਾਧ ਸੰਗਤ ਜੀ, ਪਹਿਲੀ ਗੱਲ ਤੇ ਇਹ ਵੇ ਕਿ ਜ਼ਿਆਦਾਤਰ ਤਾਂ ਕਿਸੇ ਨੂੰ ਇਸ ਗੱਲ ਦਾ ਖਿਆਲ ਹੀ ਨਹੀਂ ਆਉਂਦਾ ਕਿ ਮੇਰੀ ਮੁਕਤੀ ਵੀ ਹੋਵੇ। ਕਰੋੜਾਂ ਵਿੱਚੋਂ ਕੋਈ ਇੱਕ ਅੱਧਾ ਬੰਦਾ ਹੀ ਹੁੰਦਾ ਵਾ ਜਿਹਨੂੰ ਮੁਕਤੀ ਦੀ ਇੱਛਾ ਹੋਵੇ। ਸ਼ੁਭ ਇੱਛਾ ਗਿਆਨ ਦੀ ਪਹਿਲੀ ਭੂਮਿਕਾ ਹੈ। ਮੇਰਾ ਭਲਾ ਹੋ ਜੇ, ਮੇਰਾ ਬੇੜਾ ਬੰਨੇ ਲੱਗ ਜੇ, ਮੇਰੀ 84 ਕੱਟੀ ਜਾਵੇ, ਮੇਰੀ ਆਤਮਾ ਪਰਮਾਤਮਾ ਦੇ ਵਿੱਚ ਲੀਨ ਹੋ ਜਾਵੇ। ਜਿਹੜੇ ਇਸ ਤਰ੍ਹਾਂ ਦੀਆਂ ਇੱਛਾ ਕਰਦੇ ਹਨ ਤੇ ਇੱਛਾ ਕਰਨ ਦੇ ਨਾਲ ਨਾਲ ਵਾਹਿਗੁਰੂ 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 ਦਾ ਸਿਮਰਨ ਦਿਨ ਰਾਤ ਕਰਦੇ ਹਨ, ਹਰ ਸਵਾਸ ਦੇ ਨਾਲ ਕਰਦੇ ਹਨ, ਹਰ ਸਵਾਸ ਦੇ ਨਾਲ ਕਰਦੇ ਹਨ, ਹਰ ਵੇਲੇ, ਹਰ ਖਿੰਨ, ਹਰ ਪਲ ਉਸ ਵਾਹਿਗੁਰੂ ਦਾ ਨਾਮ ਜਪਦੇ ਹਨ। ਮਹਾਰਾਜ ਕਹਿੰਦੇ ਨੇ ਐਸੇ ਵਿਅਕਤੀ ਲਈ ਮੁਕਤੀ ਦੇ ਚਾਰੋਂ ਦਰਵਾਜ਼ੇ ਖੁੱਲ੍ਹ ਜਾਂਦੇ ਹਨ। ਵਾਹਿਗੁਰੂ ਗੁਰਮੰਤਰ ਦੀ ਚਾਬੀ ਲਾਉਣ ਦੇ ਨਾਲ ਮੁਕਤੀ ਦੇ ਚਾਰੇ ਦਰਵਾਜ਼ੇ ਖੁੱਲ੍ਹ ਜਾਂਦੇ ਹਨ। ਜਿਹੜਾ ਕਿਸੇ ਘਰ ਦੇ ਵਿੱਚ ਵੜਨਾ ਚਾਹੁੰਦਾ ਏ, ਉਹਨੂੰ ਕਿਸੇ ਦਰਵਾਜ਼ੇ ਦੇ ਰਾਹੀਂ ਵੜਨਾ ਪੈਂਦਾ ਏ। ਜਦੋਂ ਵਾਹਿਗੁਰੂ ਕਹੀਦਾ ਨਾ, ਉਦੋਂ ਮੁਕਤੀ ਦੇ ਚਾਰੋਂ ਦਰਵਾਜ਼ੇ ਖੁੱਲ੍ਹ ਜਾਂਦੇ ਹਨ। ਮਹਾਰਾਜ ਕਹਿੰਦੇ ਜਿਵੇਂ ਹਰਿਮੰਦਰ ਸਾਹਿਬ ਜੀ ਦੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਮਹਾਰਾਜ ਜੀ ਨੇ ਚਾਰ ਦਰਵਾਜ਼ੇ ਰੱਖੇ ਹਨ। ਹਰਿਮੰਦਰ ਸਾਹਿਬ ਜੀ ਦੇ ਚਾਰ ਦਰਵਾਜ਼ੇ, ਇੱਕ ਪੂਰਬ, ਇੱਕ ਪੱਛਮ, ਇੱਕ ਉੱਤਰ ਤੇ ਇੱਕ ਦੱਖਣ ਵਿੱਚ। ਜਿੱਧਰੋਂ ਵੀ ਕੋਈ ਵੜਦਾ ਏ, ਉਹਦਾ ਉੱਧਰੋਂ ਹੀ ਭਲਾ ਹੋ ਜਾਂਦਾ ਹੈ। ਹਰਿਮੰਦਰ ਸਾਹਿਬ ਵਿੱਚ ਜਿੱਧਰੋਂ ਵੀ ਕੋਈ ਵੜੇ, ਅੰਦਰ ਦਰਸ਼ਨ ਗੁਰੂ ਗ੍ਰੰਥ ਸਾਹਿਬ ਜੀ ਦੇ ਹੋ ਹੀ ਜਾਣਗੇ। ਇਸੇ ਤਰ੍ਹਾਂ ਵਾਹਿਗੁਰੂ ਜੀ ਜਿਹੜਾ ਵੀ ਜਪੇਗਾ, ਉਹਦੇ ਲਈ ਮੁਕਤੀ ਦੇ ਚਾਰੋਂ ਦਰਵਾਜ਼ੇ ਖੁੱਲ੍ਹ ਜਾਣਗੇ। ਜਿਹੜਾ ਮਰਜ਼ੀ ਦਰਵਾਜ਼ੇ ਚੋਂ ਵੜ ਜਾਵੇ, ਉਹਦੀ ਮੁਕਤੀ ਪੱਕੀ ਹੈ, ਉਹਨੂੰ ਮੁਕਤੀ ਮਿਲ ਜਾਣੀ ਹੈ।
ਇਹ ਚਾਰ ਦਰਵਾਜ਼ੇ ਕਿਹੜੇ ਨੇ? ਮੁਕਤੀ ਦੇ ਸਾਧਨ ਕਿਹੜੇ ਨੇ? ਇੱਕ ਤਾਂ ਜੋਗ ਹੈ, ਇੱਕ ਬੈਰਾਗ ਹੈ, ਇੱਕ ਭਗਤੀ ਹੈ ਤੇ ਇੱਕ ਗਿਆਨ ਹੈ। ਇਹ ਚਾਰ ਨੇ: ਜੋਗ, ਬੈਰਾਗ, ਭਗਤੀ ਤੇ ਗਿਆਨ। ਇੱਥੇ ਜੋਗ ਹੈ ਜੁੜਨਾ, ਚਿੱਤ ਬਿਰਤੀਆਂ ਦਾ ਇਕਾਗਰ ਹੋ ਜਾਣਾ, ਮਨ ਦੀਆਂ ਸਾਰੀਆਂ ਵਾਸ਼ਨਾਵਾਂ ਸਾਰੇ ਪਾਸਿਓਂ ਉਹ ਕੰਟਰੋਲ ਚੋਂ ਆ ਜਾਣ, ਇਹਨੂੰ ਕਹਿੰਦੇ ਨੇ ਜੋਗ। ਜੋਗ ਦੇ ਵਿੱਚ ਇਹ ਲਿਖਿਆ ਹੋਇਆ ਵੇ ਕਿ ਚਿੱਤ ਬਿਰਤੀਆਂ ਦਾ ਰੋਕ ਲੈਣਾ, ਆਪਣੇ ਖਿਆਲਾਂ ਨੂੰ ਕਾਬੂ ਕਰ ਲੈਣਾ, ਇਹ ਹੈ ਜੋਗ। ਤੇ ਦੂਜੀ ਹੈ ਵਾਹਿਗੁਰੂ ਜੀ ਭਗਤੀ। ਭਗਤੀ ਹੈ ਪਰਮਾਤਮਾ ਦੇ ਨਾਲ ਪ੍ਰੇਮ ਕਰਨਾ। ਜਿਵੇਂ ਕੋਈ ਪਰਮਾਤਮਾ ਨੂੰ ਆਪਣਾ ਪਤੀ ਮੰਨਦਾ ਤੇ ਪਰਮਾਤਮਾ ਨਾਲ ਉਹ ਪਤਨੀ ਬਣ ਕੇ ਪ੍ਰੇਮ ਕਰਦਾ। ਕੋਈ ਭਗਵਾਨ ਨੂੰ ਆਪਣਾ ਪਿਓ ਮੰਨ ਕੇ ਤੇ ਆਪ ਪੁੱਤਰ ਬਣ ਕੇ ਭਗਤੀ ਕਰਦਾ ਹੈ। ਕੋਈ ਪਰਮਾਤਮਾ ਨੂੰ ਮਾਲਕ ਮੰਨਦਾ ਹੈ ਤੇ ਆਪਣੇ ਆਪ ਨੂੰ ਨੌਕਰ ਮੰਨ ਕੇ ਭਗਤੀ ਕਰਦਾ ਹੈ। ਤੇ ਕੋਈ ਪਰਮੇਸ਼ਰ ਨੂੰ ਆਪਣਾ ਮਿੱਤਰ ਬਣਾ ਕੇ, ਦੋਸਤ ਬਣਾ ਕੇ ਉਹਦੀ ਭਗਤੀ ਕਰਦਾ ਹੈ। ਸੋ ਪ੍ਰੇਮ ਕਰਨਾ, ਪਰਮਾਤਮਾ ਦੇ ਨਾਲ ਪ੍ਰੇਮ ਕਰਕੇ ਉਸ ਪਰਮਾਤਮਾ ਨੂੰ ਪ੍ਰਾਪਤ ਕਰ ਲੈਣਾ, ਇਹ ਭਗਤੀ ਹੈ। ਸੋ ਇੱਕ ਹੈ ਵੈਰਾਗ, ਦੁਨੀਆ ਦੇ ਜਿੰਨੇ ਵੀ ਪਦਾਰਥ ਨੇ, ਵਿਸ਼ੇ ਭੋਗ ਨੇ, ਸੰਸਾਰ ਦੇ ਸੁੱਖ ਨੇ, ਇੱਥੋਂ ਤੱਕ ਵੀ ਕਿ ਜਿਹੜੀਆਂ ਇੰਦਰਪੁਰੀਆਂ ਦੀਆਂ ਬ੍ਰਹਮਪੁਰੀ ਤੱਕ ਦੇ ਭੋਗ ਨੇ, ਉਹਨੂੰ ਵੀ ਤਿਆਗ ਦੇਵੇ, ਕੋਈ ਵਾਸ਼ਨਾ ਵੀ ਮਨ ਦੇ ਵਿੱਚ ਨਾ ਰਵੇ, ਉਹਨੂੰ ਕਹਿੰਦੇ ਨੇ ਵੈਰਾਗ। ਤੇ ਚੌਥਾ ਹੈ ਸਾਧ ਸੰਗਤ ਜੀ ਗਿਆਨ। ਗਿਆਨ ਹੈ ਆਪਣੇ ਆਪ ਨੂੰ ਪਰਮਾਤਮਾ ਦੇ ਨਾਲ ਆਤਮਕ ਰੂਪ ਕਰਕੇ ਅਭੇਦ ਜਾਣਨਾ, ਜੋਤ ਸਰੂਪ ਨੂੰ ਚਿੰਤਨ ਕਰਨਾ ਵੀ ਮੈਂ ਉਸ ਪਰਮਾਤਮਾ ਸਾਗਰ ਦੀ ਬੂੰਦ ਹਾਂ, ਮੈਂ ਉਸ ਤੋਂ ਭਿੰਨ ਨਹੀਂ ਹਾਂ, ਮੈਂ ਉਹਦੇ ਵਿੱਚ ਹੀ ਸਮਾ ਜਾਣਾ। ਸਾਧ ਸੰਗਤ ਜੀ ਇਹਨੂੰ ਗਿਆਨ ਕਹਿੰਦੇ ਹਨ। ਸੋ ਇੱਕ ਹੈ ਜੋਗ, ਇੱਕ ਹੈ ਭਗਤੀ, ਇੱਕ ਹੈ ਬੈਰਾਗ ਤੇ ਇੱਕ ਹੈ ਗਿਆਨ। ਇਹ ਚਾਰ ਮੁਕਤੀ ਦੇ ਦਰਵਾਜ਼ੇ ਹਨ। ਸਾਧ ਸੰਗਤ ਜੀ ਵਾਹਿਗੁਰੂ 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 ਜਪਣ ਨਾਲ ਚਾਰੇ ਹੀ ਹੱਥ ਆ ਜਾਂਦੇ ਨੇ। ਨਾਮ ਜਪਣ ਦੇ ਨਾਲ ਜੋਗ ਵੀ ਹੁੰਦਾ, ਭਗਤੀ ਵੀ ਹੁੰਦੀ, ਵੈਰਾਗ ਵੀ ਹੁੰਦਾ ਤੇ ਗਿਆਨ ਵੀ ਹੁੰਦਾ। ਇਹ ਮੁਕਤੀ ਦੇ ਚਾਰੇ ਸਾਧਨ ਨਾਮ ਜਪਣ ਦੇ ਨਾਲ ਪ੍ਰਾਪਤ ਹੁੰਦੇ ਨੇ। ਇਸ ਕਰਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਰੂਪ ਵਿੱਚ ਨਾਮ ਹੀ ਪ੍ਰਧਾਨ ਹੈ। ਮਹਾਰਾਜ ਜੀ ਕਹਿੰਦੇ ਕਿ ਜਿਹੜਾ ਆਪਣੀ ਬਿਰਤੀ ਨੂੰ ਇਕਾਗਰ ਕਰਕੇ ਵਾਹਿਗੁਰੂ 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 ਜਪਦਾ ਏ। ਸਾਧ ਸੰਗਤ ਜੀ, ਬਿਰਤੀ ਇਕਾਗਰ ਕਰਕੇ ਨਾਮ ਜਪੇ ਤੇ ਨਾਮ ਜਪਦਿਆਂ ਹੀ ਬਿਰਤੀ ਇਕਾਗਰ ਹੁੰਦੀ ਹੈ। ਇਹ ਦੋਵੇਂ ਗੱਲਾਂ ਇੱਕ ਦੂਜੇ ਦੇ ਪੂਰਕ ਹਨ। ਤੁਸੀਂ ਵਾਹਿਗੁਰੂ ਵਾਹਿਗੁਰੂ ਜਪਣਾ ਸ਼ੁਰੂ ਕਰੋ, ਤੁਹਾਡੀ ਬਿਰਤੀ ਇਕਾਗਰ ਹੋਵੇਗੀ ਤੇ ਐਦਾਂ ਹੀ ਬਿਰਤੀ ਇਕਾਗਰ ਕਰਕੇ ਪਰਮੇਸ਼ਰ ਦੇ ਚਰਨਾਂ ਵਿੱਚ ਧਿਆਨ ਲਾ ਕੇ ਜਿਹੜਾ ਨਾਮ ਜਪੇ, ਪ੍ਰੇਮ ਕਰੇ ਵਾਹਿਗੁਰੂ ਦੇ ਨਾਲ, ਉਹਨੂੰ ਪ੍ਰੇਮ ਭਗਤੀ ਪ੍ਰਾਪਤ ਹੋ ਗਈ। ਜਦੋਂ ਬਿਰਤੀਆਂ ਜੁੜ ਜਾਂਦੀਆਂ ਨੇ ਤੇ ਧਿਆਨ ਇਕਾਗਰ ਹੋ ਗਿਆ, ਭਾਵ ਜੋਗ ਹੋ ਗਿਆ। ਕਿਉਂਕਿ ਜੋਗ ਦਾ ਮਤਲਬ ਇਹੀ ਹੈ ਕਿ ਧਿਆਨ ਇੱਧਰ ਉੱਧਰ ਨਾ ਜਾਵੇ। ਸਾਡੀ ਬਿਰਤੀ ਹੈ ਜਿਹੜੀ ਉਹ ਨਾ ਖਿੰਡੇ। ਜੋ ਬਿਰਤੀ ਖਿੰਡੀ ਹੋਈ ਏ ਤਾਂ ਹੀ ਤਾਂ ਪਰੇਸ਼ਾਨ ਹੈ ਬੰਦਾ। ਸਾਡੀਆਂ ਸਾਰੀਆਂ ਪਰੇਸ਼ਾਨੀਆਂ, ਟੈਨਸ਼ਨਾਂ ਕੀ ਹਨ? ਇਹ ਖਿੰਡਾ ਹੀ ਹੈ। ਬੰਦਾ ਕਹਿੰਦਾ ਵਾ, ਆ ਮੈਂ ਮਰ ਗਿਆ, ਬਸ ਹੁਣ ਮੈਨੂੰ ਮਰਨਾ ਪੈਣਾ, ਮੇਰੇ ਕੋਲ ਕੁਝ ਵੀ ਨਹੀਂ ਰਿਹਾ, ਮੇਰੇ ਕੋਲ ਹੁਣ ਕੋਈ ਚਾਰਾ ਨਹੀਂ। ਪਰੇਸ਼ਾਨ ਹੋਇਆ ਬੰਦਾ ਸੁਸਾਈਡ ਕਰਨ ਤੱਕ ਵੀ ਚਲਾ ਜਾਂਦਾ। ਪਰ ਜਦੋਂ ਵਾਹਿਗੁਰੂ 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 ਦੀ ਟੇਕ ਮਿਲ ਜਾਂਦੀ ਏ, ਉਦੋਂ ਬਿਰਤੀ ਜੁੜ ਜਾਂਦੀ। ਇਹ ਮਹਾਰਾਜ ਜੀ ਕਹਿੰਦੇ ਆ, ਇਹ ਜੋਗ ਹੈ, ਸਿਮਰਨ ਕਰਕੇ ਮਨ ਟਿਕ ਜਾਂਦਾ। ਭਾਈ ਜਿਹੜਾ ਜੋਗ ਹੈ, ਇਹ ਮੁਕਤੀ ਦਾ ਇੱਕ ਦਰਵਾਜ਼ਾ ਉਦੋਂ ਮਿਲਦਾ ਜਦੋਂ ਬੰਦਾ ਵਾਹਿਗੁਰੂ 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 ਕਰਦਿਆਂ ਉਹਦਾ ਮਨ ਟਿਕ ਜਾਂਦਾ, ਉਦੋਂ ਉਹਦੀ ਮੁਕਤੀ ਹੋ ਜਾਂਦੀ ਹੈ। ਤੇ ਉਦੋਂ ਵੈਰਾਗ ਵੀ ਆ ਜਾਂਦਾ। ਜਿਹੜਾ ਵੈਰਾਗ ਉਹ ਮੁਕਤੀ ਦਾ ਦੂਸਰਾ ਦਰਵਾਜ਼ਾ ਹੈ। ਜਿਵੇਂ ਹਰਿਮੰਦਰ ਸਾਹਿਬ ਜੀ ਦੇ 4 ਦਰਵਾਜ਼ੇ ਨੇ, ਮੁਕਤੀ ਦੇ ਵੀ 4 ਦਰਵਾਜ਼ੇ ਨੇ। ਇੱਕ ਤਾਂ ਹੈ ਜੋਗ, ਦੂਜਾ ਵੈਰਾਗ, ਤੀਜਾ ਭਗਤੀ ਤੇ ਚੌਥਾ ਗਿਆਨ। ਜਦੋਂ ਮਨ ਟਿਕ ਜਾਂਦਾ ਉਦੋਂ ਜੋਗ ਬਣ ਗਿਆ, ਤੇ ਜਦੋਂ ਮਨ ਟਿਕ ਜਾਂਦਾ ਵਾਹਿਗੁਰੂ ਵਾਹਿਗੁਰੂ ਦੇ ਵਿੱਚ, ਫਿਰ ਵਿਸ਼ਿਆਂ ਤੋਂ ਵੈਰਾਗ ਹੋ ਜਾਂਦਾ। ਆ ਜਿਹੜੇ ਸਾਰੇ ਵਿਸ਼ੇ ਵਿਕਾਰ ਨੇ ਨਾ ਸਾਧ ਸੰਗਤ ਜੀ, ਉਹ ਇੱਦਾਂ ਲੱਗ ਜਾਂਦੇ ਆ ਜਿਵੇਂ ਕਾਂ ਦੀ ਵਿੱਠ ਹੁੰਦੀ ਹੈ, ਕਾਂ ਦੀ ਵਿਸ਼ਟਾ ਹੁੰਦੀ ਹੈ। ਹੁਣ ਤਾਂ ਸਾਨੂੰ ਇਹ ਮਾਇਆ ਦੇ ਪਦਾਰਥ ਚੰਗੇ ਲੱਗਦੇ ਨੇ, ਪਰ ਜਦੋਂ ਵੈਰਾਗ ਆ ਜਾਂਦਾ ਏ ਉਦੋਂ ਬਿਲਕੁਲ ਜ਼ਹਿਰ ਵਰਗੇ ਲੱਗਦੇ ਨੇ। ਸੋ ਬੰਦੇ ਨੂੰ ਉਦੋਂ ਵੈਰਾਗ ਹੋ ਜਾਂਦਾ, ਮਾੜੇ ਪਾਸੇ ਉਹਦਾ ਧਿਆਨ ਨਹੀਂ ਜਾਂਦਾ, ਉਹਦੀ ਬਿਰਤੀ ਮਾੜੇ ਪਾਸੇ ਨਹੀਂ ਜਾਂਦੀ ਜੀ। ਕਹਿੰਦੇ ਭਗਤੀ ਦਾ ਮੂਲ ਇਹ ਵੇ ਕਿ ਸਿਮਰਨ ਪ੍ਰੇਮ ਨਾਲ ਵਾਹਿਗੁਰੂ ਵਾਹਿਗੁਰੂ ਜਪਣ ਲੱਗ ਜਾਂਦਾ ਹੈ। ਜਦੋਂ ਬੰਦਾ ਵਾਹਿਗੁਰੂ ਕਹਿੰਦਾ ਏ, ਉਹਦੇ ਮੂੰਹ ਦੇ ਵਿੱਚ ਰਸ ਆਉਂਦਾ ਏ। ਉਹ ਵਾਹਿਗੁਰੂ ਨੂੰ ਐਂਦਾ ਜਿਵੇਂ ਪੀ ਰਿਹਾ ਹੁੰਦਾ, ਘੁੱਟ ਭਰ ਭਰ ਕੇ ਪ੍ਰੇਮ ਦੇ, ਐਵੇਂ ਵਾਹਿਗੁਰੂ ਦੇ ਨਾਲ ਉਹ ਪ੍ਰੇਮ ਕਰਦਾ। ਫਿਰ ਉਹਦਾ ਵਾਹਿਗੁਰੂ ਦੇ ਵਿੱਚ ਪ੍ਰੇਮ ਪੈਦਾ ਹੋ ਜਾਂਦਾ। ਦਿਨ ਰਾਤ ਉਹਨੂੰ ਫਿਰ ਇੱਕੋ ਦਾ ਹੀ ਗਿਆਨ ਧਿਆਨ ਰਹਿੰਦਾ ਏ। ਪ੍ਰੇਮ ਦਾ ਮਤਲਬ ਕੀ ਆ?
ਜਿਹਦੇ ਨਾਲ ਸਾਡਾ ਪਿਆਰ ਹੁੰਦਾ ਨਾ, ਭਾਵੇਂ ਉਹ ਕਿਸੇ ਬੱਚੇ ਦੇ ਨਾਲ ਹੋਵੇ, ਭਾਵੇਂ ਉਹ ਕਿਸੇ ਦੋਸਤ ਮਿੱਤਰ ਦੇ ਨਾਲ ਹੋਵੇ, ਜਿਹਦੇ ਨਾਲ ਵੀ ਸਾਡਾ ਪ੍ਰੇਮ ਆ ਨਾ, ਉਹ ਫਿਰ ਹਮੇਸ਼ਾ ਸਾਡੇ ਖਿਆਲਾਂ ਦੇ ਵਿੱਚ ਰਹਿੰਦਾ। ਸਾਧ ਸੰਗਤ ਜੀ, ਇਹ ਪ੍ਰੇਮ ਦੇ ਲੱਛਣ ਹਨ। ਜਦੋਂ ਕਿਸੇ ਨੂੰ ਪ੍ਰੇਮ ਹੋਇਆ, ਉਹਦੀ ਨਿਸ਼ਾਨੀ ਇਹ ਵੇ ਕਿ ਬੰਦਾ ਉਹਨੂੰ ਭੁੱਲਦਾ ਹੀ ਨਹੀਂ। ਉਹਨੂੰ ਭੁਲਾਉਣ ਦੀ ਵੀ ਕੋਸ਼ਿਸ਼ ਕਰੀਏ, ਜੇ ਉਹ ਭੁੱਲਦਾ ਨਹੀਂ ਆ, ਤਾਂ ਜਦੋਂ ਵਾਹਿਗੁਰੂ ਦੇ ਨਾਲ ਪ੍ਰੇਮ ਹੋ ਜਾਂਦਾ, ਫਿਰ ਵਾਹਿਗੁਰੂ ਭੁੱਲਦਾ ਨਹੀਂ। ਸਾਧ ਸੰਗਤ, ਸਾਨੂੰ ਤਾਂ ਯਾਦ ਹੀ ਨਹੀਂ ਆਉਂਦਾ ਵਾਹਿਗੁਰੂ, ਤੇ ਉਹਨਾਂ ਨੂੰ, ਉਹ ਮਹਾਂਪੁਰਸ਼ਾਂ ਨੂੰ ਵਾਹਿਗੁਰੂ ਭੁੱਲਦਾ ਹੀ ਨਹੀਂ। ਅਸੀਂ ਵੇਖ ਸਕਦੇ ਹਾਂ ਕਿ ਸਾਡਾ ਕਿੰਨਾ ਕੁ ਪ੍ਰੇਮ ਆ ਵਾਹਿਗੁਰੂ ਦੇ ਨਾਲ। ਕੀ ਅਸੀਂ ਹਰ ਵੇਲੇ ਉਸ ਵਾਹਿਗੁਰੂ ਨੂੰ ਚੇਤੇ ਕਰਦੇ ਹਾਂ? ਅਸੀਂ ਉਸ ਪਰਮਾਤਮਾ ਦਾ ਨਾਮ ਅਸੀਂ ਹਰ ਵੇਲੇ ਚੇਤੇ ਕਰਦੇ ਹਾਂ? ਸੋ ਉਹ ਵਾਹਿਗੁਰੂ ਜਿਸ ਤੇ ਉਹ ਕਿਰਪਾ ਕਰਦਾ, ਉਹਦੀ ਲਿਵ ਲਾ ਦਿੰਦਾ, ਉਹਦੀ ਸੁਰਤੀ ਜੋੜ ਦਿੰਦਾ ਏ। ਹਰ ਵੇਲੇ ਵਾਹਿਗੁਰੂ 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 ਜਪਣ ਨੂੰ ਜੀ ਕਰਦਾ ਵੇ। ਹਰ ਵੇਲੇ, ਹਰ ਪਲ, ਹਰ ਦਿਨ ਸਿਮਰਨ ਦੇ ਵਿੱਚ ਆਵੇ। ਸਾਧ ਸੰਗਤ ਜੀ, ਸਾਨੂੰ ਹੋਰ ਕੋਈ ਵੀ ਕੰਮ ਕੀਤੇ ਦਾ ਕੋਈ ਫਾਇਦਾ ਨਹੀਂ ਹੋਣਾ, ਨਾ ਹੀ ਉਹ ਸਾਡੇ ਕਿਸੇ ਭਲੇ ਲਈ ਆ। ਸਾਡਾ ਭਲਾ ਤਾਂ ਹੀ ਹੋ ਸਕਦਾ ਜੇ ਅਸੀਂ ਉਸ ਪਰਮਾਤਮਾ ਦੇ ਨਾਮ ਨੂੰ ਵਾਰ-ਵਾਰ ਜਪੀਏ, ਹਰ ਵੇਲੇ ਹਰ ਸਾਹ ਦੇ ਨਾਲ ਜਪੀਏ, ਵਾਹਿਗੁਰੂ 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 ਜਪਦੇ ਰਹੀਏ। ਕਹਿੰਦੇ ਭਾਵੇਂ ਗੁਰਦੁਆਰਾ ਹੋਵੇ, ਭਾਵੇਂ ਧਰਮਸ਼ਾਲ ਹੋਵੇ, ਜਿਹੜਾ ਉਸ ਧਰਮਸ਼ਾਲ ਉਸ ਗੁਰਦੁਆਰੇ ਤੱਕ ਚੱਲ ਕੇ ਜਾਂਦਾ ਨਾ, ਉਹਨੂੰ ਕਈ ਸੌ ਜੱਗ ਕਰਨ ਦਾ ਫਲ ਜਿਹੜਾ ਉਹ ਮਿਲਦਾ ਵਾ। ਸਾਧ ਸੰਗਤ ਜੀ, ਬਸ ਇੱਕ ਕਦਮ, ਇੱਕ ਕਦਮ ਜਿਹੜਾ ਗੁਰੂ ਘਰ ਵੱਲ ਤੁਰ ਕੇ ਜਾਵੇ, ਉਹਨੂੰ ਬੜੇ ਫਲ ਮਿਲਦੇ ਹਨ, ਉਹਨੂੰ ਬਹੁਤ ਪੁੰਨ ਮਿਲਦਾ ਹੈ। ਸਾਧ ਸੰਗਤ ਜੀ, ਗੁਰੂ ਘਰ ਵੱਲ ਜਾਣ ਦਾ ਬਹੁਤ ਪੁੰਨ ਆ। ਸਾਧ ਸੰਗਤ ਜੀ, ਅਸੀਂ ਕਿੰਨੀ ਵਾਰ ਜਨਮ ਲਿਆ, ਕਿੰਨੀ ਵਾਰ ਸਾਡਾ ਸਰੀਰ ਬਦਲਿਆ। ਜਦੋਂ ਮੇਰਾ ਸਰੀਰ ਮਰੇਗਾ, ਉਦੋਂ ਮੇਰੀ ਮੌਤ ਨਹੀਂ ਹੋਵੇਗੀ। ਸਾਧ ਸੰਗਤ ਜੀ, ਐਵੇਂ ਅਸੀਂ ਸੋਚ ਤਾਂ ਨਹੀਂ ਸਕਦੇ, ਪਰ ਹੈ ਇਹ ਸੱਚਾਈ। ਕਈ ਵਾਰ ਕਈ ਮਹਾਂਪੁਰਸ਼ਾਂ ਦੇ ਦਰਸ਼ਨ ਕਰਨੇ ਤਾਂ ਉਹਨਾਂ ਨੂੰ ਜਦੋਂ ਕਿਸੇ ਨੇ ਪੁੱਛਣਾ ਕਿ ਬਾਬਾ ਜੀ ਤੁਹਾਡੀ ਉਮਰ ਕਿੰਨੀ ਆ, ਤਾਂ ਅੱਗਿਓਂ ਮਹਾਂਪੁਰਸ਼ ਕਹਿੰਦੇ ਨੇ ਕਿ ਸਾਡੇ ਸਰੀਰ ਦੀ ਉਮਰ ਐਨੀ ਕੁ ਹੈ। ਜੇ ਕਿਸੇ ਨੇ ਪੁੱਛਣਾ ਬਈ ਬਾਬਾ ਜੀ ਤੁਹਾਡਾ ਜਨਮ ਸਥਾਨ ਕਿੱਥੇ ਹੈ, ਤੁਹਾਡਾ ਜਨਮ ਕਿੱਥੇ ਹੋਇਆ, ਤਾਂ ਉਹਨਾਂ ਨੇ ਅੱਗਿਓਂ ਕਹਿਣਾ ਬਈ ਇਸ ਸਰੀਰ ਦਾ ਜਨਮ ਫਲਾਣੇ ਸ਼ਹਿਰ ਦੇ ਵਿੱਚ ਹੋਇਆ। ਇਹ ਨਹੀਂ ਕਦੀ ਕਹਿੰਦੇ ਕਿ ਮੇਰਾ ਜਨਮ ਹੋਇਆ ਸੀ ਜਾਂ ਮੇਰੀ ਉਮਰ ਇੰਨੀ ਕੁ ਆ। ਉਹ ਇੱਦਾਂ ਕਦੀ ਵੀ ਨਹੀਂ ਕਹਿੰਦੇ। ਉਹ ਹਮੇਸ਼ਾ ਹੀ ਕਹਿੰਦੇ ਨੇ ਕਿ ਇਹ ਸਰੀਰ ਦਾ ਜਨਮ ਐਸ ਸ਼ਹਿਰ ਇੱਥੇ ਹੋਇਆ, ਇਸ ਸਰੀਰ ਦੀ ਉਮਰ ਇੰਨੀ ਕੁ ਆ। ਉਹ ਆਪਣੇ ਸਰੀਰ ਤੋਂ ਆਪਣੇ ਆਪ ਨੂੰ ਹਮੇਸ਼ਾ ਵੱਖਰਾ ਸਮਝਦੇ ਨੇ। ਸਾਧ ਸੰਗਤ ਜੀ, ਅਸੀਂ ਇਸ ਤੋਂ ਪੁੱਠੇ ਹਾਂ, ਇਸ ਤੋਂ ਉਲਟ ਕਰਦੇ ਹਾਂ। ਅਸੀਂ ਕਹਿੰਦੇ ਵਾਂ ਕਿ ਮੈਂ ਇੰਨੇ ਸਾਲਾਂ ਦਾ ਹੋ ਗਿਆ, ਮੇਰਾ ਜਨਮ ਇੱਥੇ ਹੋਇਆ। ਅਸੀਂ ਤਾਂ ਇਸ ਸਰੀਰ ਦੇ ਨਾਲ ਮੈਂ ਜੋੜੀ ਹੋਈ ਆ। ਅਸਲ 'ਚੋਂ ਇਹ ਜਿਹੜੀ ਮੈਂ ਹੈ ਨਾ, ਉਹ ਵੱਖਰੀ ਚੀਜ਼ ਹੈ। ਅਸੀਂ ਇਹਨੂੰ ਸਰੀਰ ਸਮਝ ਲਿਆ ਵਾ। ਮਹਾਰਾਜ ਜੀ ਕਹਿੰਦੇ ਨੇ ਕਿ ਆਪਣੇ ਆਪ ਨੂੰ ਤੁਸੀਂ ਸਰੀਰ ਤੋਂ ਵੱਖਰੇ ਜਾਣੋ। ਜਦੋਂ ਇਹ ਸਰੀਰ ਬਿਨਸੇਗਾ, ਉਦੋਂ ਮੈਂ ਨਹੀਂ ਬਿਨਸਾਂਗਾ। ਇਹ ਸਰੀਰ ਦੇ ਮਰਨ ਨਾਲ ਮੇਰੀ ਮੌਤ ਨਹੀਂ ਹੋਣੀ। ਇਹ ਸਰੀਰ ਦੇ ਜਨਮ ਦੇ ਨਾਲ ਮੈਂ ਜੰਮਿਆ ਵੀ ਨਹੀਂ ਹਾਂ। ਅਸਲ ਵਿੱਚ ਮੈਂ ਸਤ ਚੇਤਨ ਆਨੰਦ ਸਰੂਪ ਹਾਂ। ਮੈਂ ਉਸ ਅਕਾਲ ਪੁਰਖ ਦੀ ਜੋਤ ਹਾਂ। ਮੈਂ ਸਦਾ ਹੀ ਪ੍ਰਕਾਸ਼ ਰੂਪ ਹਾਂ। ਮੈਂ ਸਦਾ ਹੀ ਅਨੰਤ ਰੂਪ ਹਾਂ। ਸਦਾ ਹੀ ਭਾਵ ਰੂਪ ਹਾਂ। ਮਹਾਰਾਜ ਜੀ ਕਹਿੰਦੇ ਜੇ ਇਸ ਤਰ੍ਹਾਂ ਅਭਿਆਸ ਕਰੇ ਤਾਂ ਹੌਲੇ ਹੌਲੇ ਉੱਥੇ ਪਹੁੰਚ ਜਾਈਦਾ ਵਾ, ਉੱਥੇ ਪਹੁੰਚ ਜਾਈਦਾ ਵਾ ਜਿੱਥੇ ਅਕਾਲ ਪੁਰਖ ਦਾ ਘਰ ਹੈ। ਸਾਧ ਸੰਗਤ ਜੀ, ਉੱਥੇ ਪਹੁੰਚ ਕੇ ਮੁਕਤੀ ਹੋ ਜਾਂਦੀ ਆ। ਗੁਰੂ ਹਰਗੋਬਿੰਦ ਸਾਹਿਬ ਜੀ ਸੱਚੇ ਪਾਤਸ਼ਾਹ ਜੀ ਕਿਰਪਾ ਕਰੋ, ਇਹ ਜੋ ਗਿਆਨ ਆਪ ਜੀ ਨੇ ਸਾਖੀਆਂ ਰਾਹੀਂ ਆਪਣੇ ਸਿੱਖਾਂ ਨੂੰ ਦਿੱਤਾ, ਸਾਡੇ ਤੇ ਵੀ ਗੁਰੂ ਮਹਾਰਾਜ ਜੀ ਜੱਟੂ ਤਪੇ ਵਾਂਗ ਕਿਰਪਾ ਕਰੋ। ਸਾਧ ਸੰਗਤ ਜੀ, ਉਹਨਾਂ ਗੁਰਮੁਖਾਂ ਦੀ ਕਮਾਈ ਇੰਨੀ ਹੁੰਦੀ ਸੀ ਕਿ ਉਹਨਾਂ ਨੂੰ ਬਚਨ ਸੁਣਦਿਆਂ ਸਾਰ ਹੀ ਗਿਆਨ ਹੋ ਜਾਂਦਾ ਸੀ। ਸੁਣ ਤਾਂ ਅਸੀਂ ਵੀ ਰਹੇ ਹਾਂ, ਅਸੀਂ ਵੀ ਤਾਂ ਗੁਰੂ ਮਹਾਰਾਜ ਜੀ ਦੇ ਬਚਨ ਸੁਣੇ ਹਨ, ਪਰ ਸਾਡੀ ਬਿਰਤੀ ਇੰਨੀ ਖਿੰਡੀ ਹੋਈ ਆ, ਸਾਨੂੰ ਇਹ ਗੱਲਾਂ ਉਹ ਸਮਝ ਨਹੀਂ ਆਉਂਦੀਆਂ। ਤਾਂ ਗੁਰੂ ਮਹਾਰਾਜ ਜੀ ਸਾਡੇ ਤੇ ਕਿਰਪਾ ਕਰਨ, ਸਾਡੇ ਮਨ ਬਿਰਤੀਆਂ ਨੂੰ ਇਕਾਗਰ ਕਰਨ ਤੇ ਅਸੀਂ ਕਿਸੇ ਬੰਨੇ ਲੱਗ ਜਾਈਏ। ਕਿਉਂਕਿ ਸਾਧ ਸੰਗਤ ਜੀ, ਇਹ ਜੰਮਣ ਮਰਨ ਦਾ ਜਿਹੜਾ ਚੱਕਰ ਹੈ ਨਾ, ਉਹ ਬਹੁਤ ਦੁਖਦਾਈ ਆ। ਭੁੱਲ ਚੁੱਕ ਬਖਸ਼ ਦੇਣੀ ਸਾਧ ਸੰਗਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।